ਮੌਕੇ ਤੇ ਆ ਗਿਆ ਜਿਹੜਾ ਦੋਨੋਂ ਏਜੰਸੀ ਆਫਸਰਾਂ ਵਿੱਚ ਰਿਸ਼ਪਾਲ ਸਿੰਘ ਤੇ ਚੰਕੌਰ ਸਿੰਘ ਇਹਨਾਂ ਦਾ ਪਰਿਵਾਰਕ ਕਲੇਸ਼ ਵੀ ਸੀ ਇਮੀਡੀਏਟਲੀ ਨੀ ਮੌਕੇ ਤੇ ਆ ਗਿਆ ਚੰਕੌਰ ਸਿੰਘ ਸੀ ਉਹਨੂੰ ਅਰੈਸਟ ਕੀਤਾ ਚੰਕੌਰ ਸਿੰਘ ਨੂੰ ਆ ਰਾਉਂਡ ਅਪ ਕੀਤਾ ਰਾਉਂਡ ਅਪ ਕਰਨ ਤੋਂ ਬਾਅਦ ਉਹਦੇ ਵੀ ਸੱਟ ਵੱਜੀ ਸੀ ਉਹਨੂੰ ਹਸਪਤਾਲ ਦਾਖਲ ਕਰਾਇਆ ਪਰਿਵਾਰ ਜਿਹੜਾ ਕੰਪਲੇਨੈਂਟ ਦਾ ਉਹ ਵੀ ਚੱਲਿਆ ਹੋਇਆ ਹੈ ਅਸੀਂ ਜਿਹੜੀ ਹੈ ਇਨਵੈਸਟੀਗੇਸ਼ਨ ਸਾਡੀ ਗੋਇੰਗ ਆਨ ਹੈ ਪਰ ਜ਼ਿਆਦਾ ਜ਼ਿਕਰ ਗੈੜੀ ਅਗਲੀ ਦਿੱਤੀਸ਼ ਦੋਵਾਂ ਦੀ ਲੜਾਈ ਕਿੱਦਾਂ ਹੋਈ ਦੇ ਅੰਦਰ ਵੀ ਫਰਕ ਕਰਨ ਦਾ ਸ਼ੌਕ ਹੈ ਇਹ ਰਾਤ ਇਹ ਰਾਤ ਸਾਨੂੰ 12:50 ਮਿੰਟ ਤੇ ਕਾਲ ਆਈ ਸੀ ਸਾਡੀ 112 ਜਿਹੜੀ ਹੈ ਐਮਰਜੈਂਸੀ ਦੇ ਫੋਨ ਸਿਸਟਮ ਤੇ ਚੌਕੀ ਯਾਰ ਦੇ ਐਸ.ਓ. ਸਾਹਿਬ ਜਿਹੜਾ ਮਾਂਜੂ ਸਾਡੇ ਐਸਐਸਪੀ ਸਾਹਿਬ ਅਸ਼ਨੀ ਕਟਿਆਲ ਜੀ ਨੇ ਜਿਹੜਾ ਰਿਸਪੌਂਸ ਸਿਸਟਮ ਹੈ ਸਾਡਾ ਜਦੋਂ ਵੀ ਇਨਸੀਡੈਂਟ ਹੁੰਦਾ ਹੈ ਉਹ ਇਮੀਡੀਏਟਲੀ ਜਿੰਨਾ ਟਾਈਮ ਲੱਗਦਾ ਜਾਣ ਲਈ ਇਮੀਡੀਏਟਲੀ ਮੌਕੇ ਤੇ ਸਪੋਰਟ ਵੇਸਟ ਕਰਦੇ ਸਾਨੂੰ ਦੇ ਤੌਂਆਂ ਸੀ ਜਿਹਦੇ ਤੇ ਚੱਲਦੇ ਨੇ ਜਦੋਂ ਕਾਲ ਆਈ ਆ 7-8 ਮਿੰਟ ਬਾਅਦ ਹੀ ਸਾਡੇ ਚੌਕੀ ਇੰਚਾਰਜ ਤੇ ਸਾਡੀ ਆਰਬੀ ਜਿਹੜੀ ਪਾਰਟੀ ਆ ਉਹ ਮੌਕੇ ਤੇ ਆ ਗਈ ਤੇ ਦੋ-ਤਿੰਨ ਮਿੰਟ ਬਾਅਦ ਇਸੇ ਤੋਂ ਸਾਰਾ ਮੌਕੇ ਤੇ ਆ ਗਏ ਸੀ ਮੌਕੇ ਤੇ ਆ ਕੇ ਜਿਹੜਾ ਦੋਨੋਂ ਏਜੰਸੀ ਆਫਸ ਦੇ ਵਿੱਚ ਰਿਸ਼ਪਾਲ ਸਿੰਘ ਤੇ ਚਮਕੌਰ ਸਿੰਘ ਇਨਾਂ ਦਾ ਪਰਿਵਾਰਕ ਕਲੇਸ਼ ਵੀ ਸੀ ਇਮੀਡੀਏਟਲੀ ਨਹੀਂ ਮੌਕੇ ਤੇ ਆ ਗਿਆ ਜਿਹੜਾ ਚੰਗੌਰ ਸਿੰਘ ਸੀ ਉਹਨੂੰ ਅਰੈਸਟ ਕੀਤਾ ਚੰਗੌਰ ਸਿੰਘ ਨੂੰ ਆ ਰਾਉਂਡ ਅਪ ਕੀਤਾ ਰਾਉਂਡ ਅਪ ਕਰਨ ਤੋਂ ਬਾਅਦ ਉਹਦੇ ਵੀ ਸੱਟ ਵੱਜੀ ਸੀ ਉਹਨੂੰ ਹਸਪਤਾਲ ਦਾਖਲ ਕਰਾਇਆ ਪਰਿਵਾਰ ਜਿਹੜਾ ਕੰਪਲੇਨੈਂਟ ਦਾ ਉਹ ਵੀ ਚੱਲਿਆ ਹੋਇਆ ਅਸੀਂ ਜਿਹੜੀ ਹੈ ਇਨਵੈਸਟੀਗੇਸ਼ਨ ਸਾਡੀ ਗoing on ਹੈ ਪਰ ਜ਼ਿਆਦਾ ਜ਼ਿਕਰ ਕਰ ਗਿਆ ਜੀ ਅਗਲੀ ਤਤਤੀਸ਼ ਦੋਵਾਂ ਦੀ ਲੜਾਈ ਕਿੱਦਾਂ ਹੋਈ ਸਰ ਦੋਵੇਂ ਕਿੱਦਾਂ ਆਪਸ ਵਿੱਚ ਮਿਲੇ ਦੋਨਾਂ ਦੀ ਲੜਾਈ ਜਿਹੜਾ ਰਿਸ਼ਪਾਲ ਸਿੰਘ ਇਹ ਲੁਧੇਣਾ ਸਾਈਡ ਤੋਂ ਵੱਧੀ ਜਾ ਰਿਹਾ ਸੀ ਜਿਹੜਾ ਚੰਗੌਰ ਸਿੰਘ ਆ ਇਹ ਵੱਦੀ ਤੋਂ ਉਹ ਰਾਇਪੁਰ ਸੜ ਜਾ ਰਿਹਾ ਸੀ ਲੁਧੇਨਾ ਸੜ ਇਹ ਦੋਨਾਂ ਇੱਕ ਦੂਜੇ ਦੇ ਨਾਲ ਰੰਜੇਸ ਬਾਜੀ ਆਲਰੇਡੀ ਚੱਲ ਰਹੀ ਸੀ ਜਦੋਂ ਉਹਨਾਂ ਰਿਸ਼ਪਾਲ ਸਿੰਘ ਨੇ ਦੇਖਿਆ ਉਹਨਾਂ ਵੀ ਆਪਣੀ ਗੱਡੀ ਲੋਪ ਲਈ ਦੋਨੋਂ ਨੇ ਝਗੜਨਾ ਸ਼ੁਰੂ ਕਰ ਦਿੱਤਾ ਇੱਕ ਕੋਲ ਕਿਰਪਾਨ ਸੀ ਤੇ ਇੱਕ ਕੋਲ ਦਾਤਰ ਸੀ ਝਗੜਾ ਹੋਣ ਦੇ ਬਾਅਦ ਜਿਹੜਾ ਇੰਜਰਡ ਹੋਇਆ ਰਿਸ਼ਪਾਲ ਸਿੰਘ ਦੀ ਜਿਹੜੀ ਆ ਜਿਹੜਾ 52 ਈਅਰ 올ਡ ਦੀ ਡੈਥ ਹੋ ਗਈ ਹੈ ਜਿਹੜਾ ਚੰਕੌਰ ਸਿੰਘ ਦੀ 36 ਈਅਰ 올ਡ ਇਹ ਇੰਜਰਡ ਹੋਇਆ ਸੀ ਜਿਹਨੂੰ ਹਸਪਤਾਲ ਦਾਖਲ ਕਰਾਇਆ ਸੀ ਇਹ ਕਿੱਥੋਂ ਲੈਣ ਵਾਲੇ ਦੋ ਜੀ ਰਿਸ਼ਪਾਲ ਸਿੰਘ ਦੇ ਘਰ ਨਾਲ ਇਹ ਦੋਨੇ ਅੰਮ੍ਰਿਤਸਰ ਰੂਰਲ ਦੇ ਰਹਿਣ ਵਾਲੇ ਆ ਇਹਦਾ ਜਿਹੜਾ ਚਮਕੌਰ ਸਿੰਘ ਦਾ ਪਿੰਡ ਸਠਿਆਲੇ ਦੇ ਵਿੱਚ ਪੈਂਦਾ ਜਿਹੜਾ ਰਿਸ਼ਵਾਲ ਸਿੰਘ ਦਾ ਪਿੰਡ ਆ ਇਹਦਾ ਗਮਾਨ ਪਰ ਪੈਂਦਾ ਮਜੀਠੇ ਜ਼ਿਲ੍ਹੇ ਵਿੱਚ ਪੀਰਾਂਸਰ ਮੇਰੇ ਡਾਕਟਰ ਇੱਥੇ ਜੀ ਡਾਕਟਰ ਉਹ ਇਕਰਾਰ ਡੈੱਡ ਬੋਡੀ ਆਈ ਹੈ ਕਿ ਕਿਸੇਾਂ ਦੇ ਕਿੰਨੀ ਹੋ ਗਏ ਡੈੱਡ ਬੋਡੀ ਸਾਡੇ ਕੋਲ ਤਕਰੀਬਨ 4:10 ਦੇ ਆਏ ਸੀ ਸਵੇਰੇ ਜੀ ਤੇ ਪੇਸ਼ੈਂਟ ਦਾ ਦੱਸਿਆ ਜਾ ਰਿਹਾ ਜਿਵੇਂ ਪੁਲਿਸ ਨੇ ਸੰਨ ਦੱਸਿਆ ਹੈਗਾ ਵੀ ਮਰਡਰ ਦੀ ਅ ਦੱਸਿਆ ਗਿਆ ਕਿ ਮਰਡਰ ਹੋਇਆ ਹੈਗਾ ਚਾਟ ਸਾਹਿਬ ਦੇ ਕਰੀਬ ਦੱਸਿਆ ਗਿਆ ਕੀ ਨਾਮ ਤੇ ਨਾਮ ਰੁਸ਼ਫਾਕ ਸਿੰਘ ਹੈ ਜੀ ਪਿਤਾ ਦਾ ਨਾਮ ਵੀਰ ਸਿੰਘ ਤੇ 40 ਸਾਲ ਦੇ ਤਕਰੀਬਨ ਉਮਰ ਜੀ ਲਾਡ ਦੀ ਇਨਜਰੀ ਕੋਈ ਬਰਾਡਡ ਹੈ ਸਾਡੇ ਕੋਲ ਤਾਂ ਬਰਾਡਡ ਹੈ ਸੀ ਬਾਕੀ ਉਹਦਾ ਪੋਸਟ ਮਾਰਟ ਵੀ ਕੀਤਾ ਜਾਊਗਾ ਜੀ ਜੋ ਵੀ ਇਨਜਰੀ ਸੀਗਾ ਫਿਰ ਦੱਸਿਆ ਗਿਆ ਕੁਝ ਬੋਧਾ ਜਿਹਾ ਮਾਰਿਆ ਕਿਸੇ ਨਾਮ ਹਟੋ ਇਹਦੇ ਵਾਰ ਇਨਜਾਇਟ ਕੋਈ ਕੁਝ ਨਹੀਂ ਕਾਇਆ ਕੋਈ ਹੋਰ ਵੀ ਇਹਦੇ ਨਾਮ ਇਹਦਾ ਐਂਟੀਪਾਰਟੀ ਕਹਿ ਸਕਦੇ ਜਿਹਦਾ ਹੋਇਆ ਬੀਸਿਕਲੀ ਉਹ ਵੀ ਆਇਆ ਹੈਗਾ ਸਾਡੇ ਕੋਲ ਉਹਦਾ ਨਾਮ ਕੀ ਉਹਦਾ ਹੈਗਾ ਚੰਕੌਰ ਸਿੰਘ ਉਹ ਵੀ ਕਿੰਨੇ ਕੁ ਮਰੇ ਉਹਦੀ ਵੀ ਸੰਤਿਕ 30 ਸੰਤਿਕ ਸਾਲ ਦੀ ਉਹਦੇ ਸੱਟਾਂ ਹੈਗੀਆਂ ਉਹਦੇ ਥੋੜੀ ਬੋਤੀ ਸੱਟਾਂ ਹੈਗੀਆਂ ਨੇ ਕੀ ਲੱਗਦਾ ਜਰਾ ਤੁਸੀਂ ਜਰਾ ਮਾਰੇ ਉਹ ਬਸ ਇਹ ਅਸੀਂ ਉਹਦਾ ਮੈਡੀਕਲ ਲੀਗਲ ਪਾਰਟ ਉਹਦਾ ਕੀਤਾ ਹੈਗਾ ਬਾਕੀ ਅਸੀਂ ਉਹਦੇ ਹਿਸਾਬ ਨਾਲ ਚੱਲਾਂਗੇ ਨਾਰਮਲ ਜਿਹਾ ਸੀ ਇਹ ਲੱਗੀਆਂ ਤਾਂ ਹੈਗੀਆਂ ਸੱਟਾਂ ਉਹਦੇ ਠੀਕ ਹੈ ਇਹ ਰਿਪੋਰਟ ਕਰਨ ਦੇਣਾ ਕਿੱਦਾਂ ਦੋਸਤ ਜੀ ਇਹਦੇ ਬਾਰੇ ਕੋਈ ਇਨਫਰਮੇਸ਼ਨ ਨਹੀਂ